ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਲਓ ਜੀ, ਅੱਜ ਵਲੌਗ ਚ ਨੰਦੀ ਸਾਹਿਬ, ਨੰਦੀ ਜੀ ਆ ਗਏ। ਠੀਕ ਹੈ।
ਨਾਲ ਨਾਲ ਸਾਡੀ ਵੈਨ ਵੀ ਆ ਗਈ।
ਹਾਂ, ਵੈਨ ਆ ਗਈ ਬੱਚਿਆਂ ਦੀ। ਹੁਣ ਆਪਾਂ ਚੱਲਦੇ ਹਾਂ ਸਮਾਨ ਲੈਣ, ਬੱਚੇ ਜਾਣਗੇ ਸਕੂਲ, ਆਪਾਂ ਚੱਲਦੇ ਹਾਂ ਸਮਾਨ ਲੈਣ। ਹਾਂਜੀ, ਮੈਂ ਆ ਗਿਆ ਸਮਾਨ ਲੈਣ ਜੀ, ਸਮਾਨ ਲੈ ਕੇ ਚੱਲਦੇ ਹਾਂ ਘਰੇ ਜੀ। ਮੈਂ ਸਮਾਨ ਲੈ ਕੇ ਆ ਗਿਆ ਸੀ ਘਰੇ, ਹੁਣ ਮੈਂ ਜਾਣਾ ਪੇਟੀਆਂ ਲੈਣ ਜੀ। ਤੇ ਇੱਥੇ ਭਾਂਡੇ ਧੋਤੇ ਜਾ ਰਹੇ ਨੇ। ਟਾਈਮ ਕਿੰਨਾ ਹੋ ਗਿਆ ਪਤਾ ਹੈ? ਕਿੰਨਾ ਹੋ ਗਿਆ? 12 ਵੱਜਣਾ, 10 ਵੱਜ ਕੇ 40 ਮਿੰਟ ਹੋਏ ਨੇ। ਇਹਨੇ ਰਾਤ ਦਵਾਈ ਦਿੱਤੀ ਇਹਨੂੰ ਤੇ ਸਵੇਰੇ 5 ਵਜੇ ਤੱਕ ਸੁੱਤੀ ਨਹੀਂ, ਗੋਲੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਹੁਣ ਇਹਨੂੰ ਟਾਈਮ ਵੀ ਭੁੱਲੇ ਪਏ ਨੇ ਤੇ ਸਾਰਾ ਕੁਝ ਹੀ ਭੁੱਲਿਆ ਪਿਆ ਹੁਣ। ਇਹਦਾ ਕਰੀ, ਸਮਾਈਲ ਕਰੀ। ਚਲੋ ਜੀ, ਮੈਂ ਲੈ ਕੇ ਆਣਾ ਸਮਾਨ। ਤੂੰ ਮਾਂਜ ਭਾਂਡੇ। ਤੇ ਆਲੂ ਤੇ ਕਿੰਨਾ ਟਾਈਮ ਲੱਗ ਜਾਏਗਾ ਹੋਰ?
ਬਸ ਆ ਕੱਢਣੀ ਆ ਅਸੀਂ ਬਾਰੀ।
ਠੀਕ। ਲਓ ਜੀ, ਮੈਂ ਪੇਟੀਆਂ ਤੇ ਕੁਲਚੇ ਲੈ ਕੇ ਆ ਗਿਆ। ਠੀਕ ਹੈ ਜੀ। ਇਧਰ ਅੱਜ ਤਾਂ ਕੰਮ ਫੱਟੇ ਚੱਕੀ ਨਹੀਂ ਅੱਜ ਤਾਂ ਵੈਸੇ। ਅੱਜ ਤਬੀਅਤ ਵੀ ਥੋੜੀ ਖਰਾਬ ਹੈ ਤੇ ਚਾਊਮੀਨ ਵੀ ਉਬਲ ਗਈ। ਠੀਕ ਹੈ, ਛੇਤੀ ਹੋ ਜਾਣਾ ਕੰਮ, ਵਾਹਿਗੁਰੂ ਮਿਹਰ ਕਰੇ ਜੀ। ਹਾਂਜੀ, ਮੈਂ ਆ ਗਿਆ ਦੁਕਾਨ ਤੇ, ਸੈਟਅਪ ਲਾ ਲਿਆ ਜੀ। ਤੇ ਅੱਜ ਮਨਪ੍ਰੀਤ ਬਿਮਾਰ ਸੀ, ਇਸ ਕਾਰਨ ਉਹ ਨਾਲ ਨਹੀਂ ਆ ਸਕੇ। ਉਰੇ ਆ ਕੇ ਸੈਟਅਪ ਲਾ ਲਿਆ ਆਪਣੇ, ਪੇਟੀਆਂ ਤਿਆਰ ਨੇ ਜੀ, ਬਣਾਉਣ ਲੱਗ ਰਹੀ ਹੈ ਜੀ। ਠੀਕ ਹੈ ਜੀ। ਲਓ ਜੀ, ਟਾਈਮ ਕਿੰਨਾ ਹੋ ਗਿਆ?
6, 7 ਵੱਜੇ ਨੇ।
7 ਵੱਜਣ ਵਾਲੇ ਨੇ?
ਹਾਂਜੀ।
7 ਵੱਜਣ ਵਾਲੇ ਹੋ ਗਏ ਜੀ।
ਇਹਦੇ ਡੈਡੀ ਜੀ ਪੇਟੀਆਂ ਪੈਕ ਕਰਦੇ ਪਏ ਨੇ।
ਪੈਕ ਕਰ ਰਹੇ ਆ, ਆਰਡਰ ਭਰਨੀਆਂ ਪਈਆਂ ਨੇ ਪੇਟੀਆਂ। ਅੱਜ ਮੌਸਮ ਹੋਇਆ ਸੀ ਇੱਕੋ ਦਮ ਖਰਾਬ, ਪਰ ਹਵਾ ਆ ਗਈ, ਫਿਰ ਟਲ ਗਿਆ। ਮੈਨੂੰ ਤਾਂ ਲੱਗਿਆ ਵੀ ਕਿਤੇ ਅੱਜ ਵੀ ਨਾ ਭੱਜਣਾ ਪੈ ਜੇ ਮੈਨੂੰ। ਤੇ ਠੀਕ ਹੈ, ਚਲੋ। ਹਾਂਜੀ, ਆਪਣੇ ਹੋ ਗਏ ਬਰਗਰ ਤਿਆਰ। ਠੀਕ ਹੈ ਜੀ। ਆਪਾਂ ਇਹਨਾਂ ਨੂੰ ਪੈਕ ਕਰ ਦਾਂਗੇ।
ਇਹਦੇ ਹੋ ਰਹੇ ਨੇ ਜੀ ਬਰਗਰ ਪੈਕ। ਇਹ ਹੋ ਗਿਆ ਪਹਿਲਾ। ਇਹ ਹੋ ਗਿਆ ਦੂਜਾ। ਇਹ ਹੋ ਗਿਆ ਤੀਜਾ।
ਇਹ ਹੋ ਗਿਆ ਚੌਥਾ। ਇਹਦੇ ਡੈਡੀ ਨੇ ਬਰਗਰ ਪੈਕ ਕਰਦੇ ਆ, ਐਲੂਮੀਨੀਅਮ ਫੋਇਲ ਦਾ ਭੱਜਿਆ ਸੀ।
ਲਓ ਜੀ, ਟਾਈਮ ਹੋ ਗਿਆ 8:30 ਦਾ ਜੀ, ਤੇ ਆਪਣੇ ਕੋਲ ਆਹ ਪੇਟੀਆਂ ਪਈਆਂ ਨੇ, ਠੀਕ ਹੈ ਜੀ। ਤੇ ਬਾਕੀ ਇੱਧਰ ਹੁਣ ਤਾਂ ਆਵਾਜਾਈ ਵੀ ਘੱਟ ਹੈ ਥੋੜ੍ਹੀ ਜਿਹੀ, ਲੋਕੀ ਘਰੋਂ ਘਰੀ ਵਗ ਗਏ ਭਾਈ। ਟਾਈਮ ਹੋ ਗਿਆ 8:30 ਦਾ। ਇੱਧਰ ਭਾਈ ਸਾਹਿਬ ਵੀ ਤਿਆਰੀ ਕਰੀ ਜਾਂਦੇ ਨੇ। ਹੈਲੋ, ਇਹ ਵੀ ਚੱਲਣਗੇ, ਮੈਂ ਰਹਿ ਜੂੰਗਾ ਇਕੱਲਾ ਉਰੇ, ਮੇਰਾ ਸਾਥ ਛੱਡ ਕੇ ਭੱਜ ਲੈਂਦੇ ਨੇ।
ਜਾਣਾ ਹੀ ਪਊਗਾ ਭਾਈ।
ਜਾਣਾ ਪਊ, ਚੱਲੋ ਫਿਰ, ਟਾਈਮ ਕਿਉਂ ਲਾਈ ਜਾਂਦੇ ਹੋ? ਚੱਲੋ ਚੱਲੋ, ਮਿੰਟ ਮਾਰੋ, ਖਿਸਕੋ। ਅੱਛਾ, ਐਂ ਕਰਨਗੇ। ਮੈਂ ਆ ਗਿਆ ਜੀ ਘਰੇ ਤੇ ਚਲੋ ਵਾਹਿਗੁਰੂ ਦੀ ਕਿਰਪਾ ਰਹੀ, ਠੀਕ ਹੈ ਜੀ। ਤੇ ਅੱਜ ਪੇਟੀਆਂ ਬਚ ਗਈਆਂ ਸੀ, ਮੈਂ ਲਿਆਇਆ ਘਰੇ ਤੇ ਹੁਣ
ਮੈਂ ਅੱਜ ਖਾਣ ਲੱਗੀ ਹਾਂ ਪੇਟੀ ਆਪਦੇ ਹੀ।
ਕਿੰਨੇ ਦਿਨ ਹੋਏ ਕੰਮ ਲਾਉਂਦੇ ਨੂੰ, ਨਾ ਤਾਂ ਲਿਆਂਦੀਆਂ ਸੀ, ਨਾ ਖਵਾਈ ਇਹਨਾਂ ਨੂੰ।
ਹਾਂ, ਗੋਲ ਗੱਪੇ ਜ਼ਰੂਰ ਖਾਧੇ ਸੀ, ਇਹ ਨਹੀਂ ਖਾਧੇ।
ਨਵਦੀਪ, ਤੇਰੀ ਚੁੰਨੀ ਉਹ ਚੱਕ ਪਹਿਲਾਂ ਤਾਂ। ਤੇ ਤੂੰ ਵੀ ਖਾਣੀ ਹੈ? ਨਹੀਂ, ਇਹ ਤਾਂ ਹੀ ਰੋਟੀ ਦੇਣੀ, ਰੋਟੀ ਦੇਣੀ।
ਇਹਨੂੰ ਨਹੀਂ ਦੇਣੀ।
ਸੌਸ ਵਾਲੀ ਕੁੱਪੀ ਲੈ ਕੇ ਆ ਗਿਆ, ਲੁਕਦਾ ਫਿਰਦਾ ਦੱਸ। ਚੱਲ ਕਦੇ ਕਦੇ ਤਾਂ ਚੱਲਦੀ ਐ। ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ, ਤੇ ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਵਲੌਗ ਨੂੰ ਐਂਡ। ਉਸ ਤੋਂ ਬਾਅਦ ਆਪਾਂ ਫਿਰ ਉਹਨੂੰ ਐਡਿਟ ਕਰਾਂਗੇ। ਤੇ ਨਾਲੇ ਇੱਕ ਗੱਲ ਹੋਰ, ਜਿਹੜੇ ਵਲੌਗ ਦੇਖਦੇ ਆ, ਸਾਨੂੰ ਕਮੈਂਟ ਕਰਦੇ ਆ, ਸਾਨੂੰ ਸਪੋਰਟ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਦਿਲੋਂ ਸ਼ੁਕਰੀਆ। ਜਿੰਨਾ ਹੋ ਸਕੇ ਸਪੋਰਟ ਕਰੋ ਜੀ।
ਹੋਰ ਵੀ ਦੇਖਣੇ ਵੀ ਸਬਸਕ੍ਰਾਈਬ ਕਰੋ ਜਰੂਰ।
ਹਾਂਜੀ।
ਸ਼ੇਅਰ ਕਰੋ ਦੂਸਰਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਕਰੋ। ਹਾਂਜੀ। ਉਹਨਾਂ ਨੂੰ ਵੀ ਬੋਲੋ ਸਬਸਕ੍ਰਾਈਬ ਕਰਨ।
ਹਾਂਜੀ, ਸਾਰਿਆਂ ਨੂੰ ਕਹੋ। ਤੇ ਜੇ ਤੁਹਾਨੂੰ ਵਲੌਗ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਦੇ ਆ ਕੱਲ੍ਹ ਦੇ ਵਲੌਗ 'ਚ ਜੀ। ਬਾਏ।
ਬਾਏ।